ਬਹੁਤ ਚੀਜ਼ਾਂ ਹੁੰਦੀਆਂ ਆਪਣੇ ਕੋਲ। ਹੁਣ ਆ ਦੇਖੋ, ਆ ਲਿਪ ਬਾਮ ਆ ਗਈ, ਹਨਾ? ਕਿੰਨੇ ਦਾ ਡੱਬਾ ਹੈ? ਡੇਢ ਸੌ ਰੁਪਏ ਦਾ। ਇਹਦੇ ਵਿੱਚ ਪੀਸ ਕਿੰਨੇ ਆ? ਬਤਾਲੀ ਪੀਸਿਸ ਹੈ। ਬਤਾਲੀ ਪੀਸਿਸ ਲਿਪ ਬਾਮ ਕਿੰਨੇ ਦਾ ਪੈਣਾ? ਡੇਢ ਸੌ ਰੁਪਏ ਦਾ ਡੱਬਾ, ਠੀਕ ਹੈ। ਹੁਣ ਇਹ ਦੇਖੋ, ਇਹ ਵੈਕਸ ਹੈਗੀ ਹੈ, ਚਾਲੀ ਰੁਪਏ ਦੀ ਵੈਕਸ ਹੈ ਜੀ। ਤੁਸੀਂ ਆਪ ਬਾਜ਼ਾਰੋਂ ਸੌ ਰੁਪਏ ਦੀ ਲੈਂਦੇ ਹੋ, ਤੁਹਾਨੂੰ ਕਿੰਨੇ ਦੀ ਪੈਣੀ? ਸਿਰਫ ਚਾਲੀ ਰੁਪਏ। ਇੱਕ ਲੀਟਰ ਰੋਜ਼ ਵਾਟਰ ਹੈ, ਠੀਕ ਹੈ ਜੀ, ਤੁਹਾਨੂੰ ਕਿੰਨੇ ਦਾ ਪੈਣਾ? ਵੀਹ ਰੁਪਏ ਦਾ। ਸਿਰਫ ਵੀਹ ਰੁਪਏ ਦਾ ਰੋਜ਼ ਵਾਟਰ ਹੈ। ਇਹ ਡੀਓ ਵਗੈਰਾ ਆ ਗਏ। ਮੈਂ ਕੁਝ ਵੀ ਸੈਪਰੇਟ ਕੱਢ ਕੇ ਨਹੀਂ ਰੱਖਿਆ ਹੋਇਆ ਤੁਹਾਡੇ ਲਈ। ਇਹ ਇੱਕ ਰੂਮ 'ਚ ਆਇਆ, ਠੀਕ ਹੈ ਜੀ, ਔਰ ਤੁਹਾਨੂੰ ਦੋ ਚਾਰ ਆਈਟਮਾਂ ਦਿਖਾਤੀਆਂ। ਇਹ ਡੀਓ ਹੈ ਜੀ, ਤਿੰਨ ਸੌ ਰੁਪਈਆ ਇਹਦੀ ਐਮ ਆਰ ਪੀ ਹੈ, ਤੁਹਾਨੂੰ ਕਿੰਨੇ ਦਾ ਪੈਣਾ? ਪੰਜਾਹ ਰੁਪਏ ਦਾ। ਤੁਸੀਂ ਤਿੰਨ ਸੌ ਦਾ ਇੱਕ ਸੇਲ ਕਰਨਾ ਹੈ, ਮੈਂ ਤੁਹਾਨੂੰ ਤਿੰਨ ਸੌ ਦੇ ਪੰਜ ਪੀਸ ਦਵਾਂਗਾ, ਠੀਕ ਹੈ ਜੀ। ਹੈਲੋ, ਪੰਜ ਲੈ ਜਾਓ, ਛੇ ਲੈ ਜਾਓ। ਦੇਖੋ, ਇਹ ਹੇਅਰ ਡੰਮੀ ਹੈ ਜੀ। ਹੇਅਰ ਡੰਮੀ ਕਿੰਨੇ ਦੀ ਪੈਣੀ ਤੁਹਾਨੂੰ? ਸਾਢੇ ਤਿੰਨ ਸੌ ਰੁਪਏ ਦੀ। ਸਿਰਫ ਸਾਢੇ ਤਿੰਨ ਸੌ ਰੁਪਏ ਦੀ ਹੇਅਰ ਡੰਮੀ। ਜੋ ਮਰਜ਼ੀ ਕਰੋ, ਪਾਰਲਰ ਵਾਲੀਆਂ ਨੂੰ ਸਭ ਤੋਂ ਪਹਿਲੇ ਹੇਅਰ ਡੰਮੀ ਚਾਹੀਦੀ ਹੈ, ਠੀਕ ਹੈ ਜੀ। ਆ ਬ੍ਰਸ਼ ਆ ਗਏ ਜੀ, ਟੂਥ ਬ੍ਰਸ਼ ਆ ਗਏ। ਕਿੰਨੇ ਦਾ ਪੈਣਾ? ਪੰਦਰਾਂ ਰੁਪਏ ਦਾ। ਕਿੰਨੇ ਦਾ ਸੇਲ ਹੋਣਾ? ਚਾਲੀ ਰੁਪਏ ਦਾ। ਤੁਸੀਂ ਮੈਡੀਕਲ ਤੇ ਜਾਓਗੇ, ਮੈਡੀਕਲ ਤੇ ਟੂਥ ਬ੍ਰਸ਼ ਲੈਣ ਜਾਓਗੇ, ਕਿੰਨੇ ਦਾ ਮਿਲਣਾ? ਚਾਲੀ ਰੁਪਏ ਦਾ, ਕਿਉਂਕਿ ਇਹਦੇ ਉੱਤੇ ਚਾਲੀ ਰੁਪਏ ਐਮ ਆਰ ਪੀ ਹੈ। ਤੁਹਾਨੂੰ ਕਿੰਨੇ ਦਾ ਪੈਣਾ? ਪੰਦਰਾਂ ਰੁਪਏ ਦਾ, ਠੀਕ ਹੈ ਜੀ। ਇਹ ਦੇਖੋ, ਤੁਸੀਂ ਹੁਣੀ ਪਾਰਲਰ ਦੀ ਗੱਲ ਚੱਲੀ ਸੀ, ਇਹ ਦੇਖੋ, ਆ ਪਾਰਲਰਾਂ ਦੇ ਉੱਤੇ ਆ ਪਾਰਲਰਾਂ ਦੇ ਉੱਤੇ ਫੇਸ ਵਾਸ਼ ਚੱਲਦੇ ਆ, ਕਲੀਨਜ਼ਿੰਗ ਮਿਲਕ ਚੱਲਦੇ ਆ, ਐਕਸਚੇਂਜਰ ਟੋਨਰ ਚੱਲਦੇ ਆ। ਕਿੰਨੇ ਦਾ ਪੈਣਾ? ਸੱਠ ਰੁਪਏ ਦਾ। ਕਿੰਨੇ ਦਾ ਪੈਣਾ? ਸੱਠ ਰੁਪਏ ਦਾ। ਕੰਪਨੀ ਦੀ ਚੀਜ਼ ਹੈ। ਡੇਟ ਚੈੱਕ ਕਰੋ, ਦੋ ਹਜ਼ਾਰ ਸਤਾਈ ਨੂੰ ਐਕਸਪਾਇਰ ਹੋਣਾ। ਇੱਕ ਸੌ ਅੱਸੀ ਰੁਪਏ ਦੀ ਐਮ ਆਰ ਪੀ ਹੈ। ਤੁਹਾਨੂੰ ਕਿੰਨੇ ਦਾ ਪੈਣਾ? ਸੱਠ ਰੁਪਏ ਦਾ। ਤੁਹਾਡੇ ਆਸ਼ੀਰਵਾਦ ਨਾਲ ਹੀ ਇੱਥੇ ਤੱਕ ਪਹੁੰਚਿਆ, ਨਹੀਂ ਤੇ ਮੇਰੀ ਔਕਾਤ ਨਹੀਂ ਸੀ। ਇਹ ਦੇਖੋ, ਇਹ ਜੋਤੀ ਦੀ ਕਰੀਮ ਹੈ ਜੀ, ਸ਼ੇਵਿੰਗ ਕਰੀਮ ਹੈ। ਕਿੰਨੇ ਦੀ ਪੈਣੀ? ਅਠਾਰਾਂ ਰੁਪਏ ਦੀ। ਔਰ ਤੁਸੀਂ ਮਾਰਕੀਟ ਖੁਦ ਤੁਹਾਨੂੰ ਪਤਾ ਹੈ ਕਿੰਨੇ ਦੀ ਲੈਣ ਜਾਂਦੇ ਹੋ। ਇਹ ਦੇਖੋ, ਆ ਬੱਚਿਆਂ ਦੀਆਂ ਬੋਨੀ ਦੀਆਂ ਨਿੱਪਲ ਹੈ, ਆਪਣਾ ਪੰਦਰਾਂ ਪੀਸ ਹੈ। ਸਾਰੀ ਦੁਨੀਆ ਤੁਹਾਨੂੰ ਹੋਲਸੇਲਰ ਕੀ ਕਿੰਨੇ ਦਾ ਲਾਉਂਦੇ ਨੇ? ਪੰਦਰਾਂ ਪੰਜ ਪਚੱਤਰ, ਠੀਕ ਹੈ ਜੀ। ਪਚੱਤਰ ਰੁਪਏ ਦਾ ਡੱਬਾ ਦਿੰਦੇ ਆ ਪੰਜ ਰੁਪਏ ਦੇ ਹਿਸਾਬ ਨਾਲ, ਕਿਉਂਕਿ ਇਹਦੇ ਉੱਤੇ ਪੰਦਰਾਂ ਰੁਪਏ ਐਮ ਆਰ ਪੀ ਹੈ, ਠੀਕ ਹੈ। ਮੈਂ ਤੁਹਾਨੂੰ ਕਿੰਨੇ ਦਾ ਦਵਾਂਗਾ? ਪਚਵੰਜਾ ਰੁਪਏ ਦਾ ਪੈਕਟ, ਪਚਵੰਜਾ ਓਨਲੀ। ਪਚਵੰਜਾ ਚ ਤੁਹਾਨੂੰ ਕਿੰਨੇ ਪੀਸ ਦਵਾਂਗਾ? ਪੰਦਰਾਂ ਪੀਸ।
ਠੀਕ ਹੈ ਜੀ, ਇਹ ਸਾਰਾ ਐਚ ਆਰ ਹੇਅਰ ਰਿਮੂਵਰ ਲੱਗਾ। ਠੀਕ ਹੈ ਜੀ, ਇਹਦੇ ਉੱਤੇ ਸੌ ਰੁਪਈਆ ਐਮ ਆਰ ਪੀ ਹੈ, ਤੁਹਾਨੂੰ ਕਿੰਨੇ ਦਾ ਪੈਣਾ? ਪੰਦਰਾਂ ਰੁਪਏ ਦਾ। ਸੌ ਰੁਪਈਆ ਐਮ ਆਰ ਪੀ, ਪੰਦਰਾਂ ਰੁਪਏ। ਔਰ ਇਹ ਦੇਖੋ, ਇਹ ਰੂਮ ਫਰੈਸ਼ਨਰ ਹੈ। ਠੀਕ ਹੈ ਜੀ, ਇੱਕ ਸੌ ਅੱਸੀ ਰੁਪਏ ਪਰ ਪੀਸ ਦੇ ਉੱਤੇ ਐਮ ਆਰ ਪੀ ਹੈ। ਫਰੈਸ਼ ਡੇਟ ਦਾ ਮਾਲ ਤੁਹਾਨੂੰ ਕਿੰਨੇ ਦਾ ਪੈਣਾ? ਪਚਵੰਜਾ ਰੁਪਏ ਦਾ। ਕਿੰਨੇ ਦਾ ਪੈਣਾ? ਪਚਵੰਜਾ ਰੁਪੀਸ ਓਨਲੀ। ਦੱਸੋ, ਰੂਹ ਖੁਸ਼ ਹੋਈ? ਸਿਰਫ ਇਹ ਤੁਹਾਡਾ ਪਿਆਰ ਹੈ, ਐਦਾਂ ਹੀ ਪਿਆਰ ਦਿੰਦੇ ਰਹੋ ਭਰਾ ਨੂੰ। ਤੁਹਾਡੇ ਭਰਾ ਦੀ ਦੁਕਾਨ ਹੈ field Ganj ਮੇਨ, ਤੁਸੀਂ ਬੱਸ ਅੱਡਾ ਲੁਧਿਆਣੇ ਆਣਾ, ਮੇਰੀ ਲੁਧਿਆਣੇ ਸ਼ਾਪ ਹੈ। ਮੈਨੂੰ ਕਾਲਸ ਆਉਂਦੀਆਂ, ਭਾਜੀ ਤੁਸੀਂ ਸਦਰ ਬਾਜ਼ਾਰ ਤੋਂ ਗੱਲ ਕਰ ਰਹੇ ਹੋ, ਦਿੱਲੀਓਂ ਗੱਲ ਕਰ ਰਹੇ ਹੋ? ਨਹੀਂ, ਮੈਂ ਲੁਧਿਆਣੇ ਤੋਂ ਗੱਲ ਕਰ ਰਿਹਾ, ਲੁਧਿਆਣੇ ਮੇਰੀ ਸ਼ਾਪ ਹੈ। ਤੁਸੀਂ ਮੇਨ ਬੱਸ ਅੱਡਾ ਰੇਲਵੇ ਸਟੇਸ਼ਨ ਆਓ। ਠੀਕ ਹੈ ਜੀ, ਰੇਲਵੇ ਸਟੇਸ਼ਨ ਜਾਂ ਬੱਸ ਅੱਡੇ ਆ ਕੇ ਤੁਸੀਂ Field Ganj ਦਾ ਆਟੋ ਲੈਣਾ, ਤੁਸੀਂ ਕਹਿਣਾ Field Ganj ਜਾਣਾ, ਗਲੀ ਨੰਬਰ ਗਿਆਰਾਂ, ਗਲੀ ਨੰਬਰ ਗਿਆਰਾਂ, ਅੱਧ ਗਲੀ ਚ ਆਉਂਗੇ, ਸਾਗਰ ਕਾਸਮੈਟਿਕ, ਜਿਹਨੂੰ ਮਰਜ਼ੀ ਪੁੱਛ ਲਓ, ਸਾਗਰ ਕਾਸਮੈਟਿਕ, Field Ganj, ਗਲੀ ਨੰਬਰ ਗਿਆਰਾਂ, Ludhiana। Thank you, thank you so much.